ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਡੀ ਇੱਕ ਹੋਰ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਨਿਊ ਰੈਸਪੀ, ਰੈਸਪੀ ਨਹੀਂ, ਨਿਊ chutney. ਚਟਨੀ ਜਿਵੇਂ ਕਿ mango ਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਬਣਾਵਾਂਗੇ ਕੱਚੇ mango ਦੀ ਚੱਟਨੀ, ਕੱਚੀ ਕੈਰੀ ਦੀ ਚਟਨੀ ਕਹਿੰਦੇ ਆ ਨਾ। mango ਲੈ ਲਿਆ ਆਪਾਂ, ਲਸਣ, ਇੱਧਰ ਹੈਗਾ ਪੁਦੀਨਾ ਤੇ ਧਨੀਆ, ਟਮਾਟਰ ਤੇ ਪਿਆਜ਼। ਇੱਧਰ ਆਪਣਾ ਆਇਲ ਗਰਮ ਹੋ ਰਿਹਾ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਬਿਨਾਂ ਕੁੰਡੇ ਤੋਂ ਕੁੰਡੇ ਵਰਗੀ ਚਟਨੀ ਕਿਵੇਂ ਬਣਾਉਂਦੇ ਆ। ਲੋ ਗਾਇਜ਼, ਆਪਾਂ ਨੇ ਅੰਬੀਆਂ ਨੂੰ ਕੱਟ ਲਿਆ, ਕੱਚੀ ਕੈਰੀ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਆਇਲ ਦੇ ਵਿੱਚ ਥੋੜਾ ਥੋੜਾ ਫਰਾਈ ਤੇ ਨਾਲ ਹੀ ਆਪਾਂ ਰੱਖ ਦਵਾਂਗੇ ਟਮਾਟਰ। ਤੇ ਲਸਣ ਵੀ ਪਾ ਦੇਵਾਂਗੇ। ਹੁਣ ਥੋੜਾ ਟਾਈਮ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਲੋ ਜੀ, ਆਪਣਾ ਫਰਾਈ ਹੋ ਰਹੇ ਆ ਟਮਾਟਰ ਤੇ ਅੰਬੀਆਂ। ਥੋੜ੍ਹੀਆਂ ਜਿਹੀਆਂ ਹੋਰ ਸੌਫਟ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ। ਤੁਸੀਂ ਵੀ ਇਦਾਂ ਕਰ ਸਕਦੇ ਹੋ, ਤੇਜ਼ ਕਰਕੇ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ 2 ਸੈਕਿੰਡ ਲਈ। ਆਪਾਂ ਸਾਰਿਆਂ ਨੂੰ ਪਲਟਤਾ ਸੀਗਾ ਟਮਾਟਰ ਤੇ mango ਨੂੰ। ਹੁਣ ਦੂਜੇ ਪਾਸੇ ਥੋੜਾ ਥੋੜਾ ਸੇਕ ਲਵਾਉਂਦੇ ਆ। ਇਦਾਂ ਉਲਟ ਪਲਟ ਕਰਕੇ ਤੁਸੀਂ ਦੋਨੋਂ ਪਾਸੇ ਇਹਨਾਂ ਨੂੰ ਸੌਫਟ ਕਰ ਲੈਣਾ। ਜਦੋਂ ਤੁਹਾਡਾ ਸਮਝੋ ਛਿਲਕਾ ਲਹਿਣ ਲੱਗ ਗਿਆ ਟਮਾਟਰ ਦਾ, ਤਾਂ ਫਿਰ ਇਹ ਰੈਡੀ ਆ। ਫਿਰ ਆਪਾਂ ਇਹਨੂੰ ਕੱਢਦੇ ਹਾਂ। ਹਜੇ ਥੋੜਾ ਜਿਹਾ ਹੋਰ ਸੇਕ ਲਵਾ ਲਈਏ। ਲੋ ਫਰੈਂਡਸ, ਟਮਾਟਰ ਆਪਣੇ ਹੋ ਗਏ ਆ। ਆਹ ਦੇਖੋ, ਇੱਕਦਮ ਇੱਕਦਮ ਇਹਨਾਂ ਦਾ ਛਿਲਕਾ ਲਹਿਣ ਲੱਗ ਗਿਆ ਜਿਹੜਾ। ਗਰਮ ਆ ਹਜੇ। ਇਦਾਂ ਇਹਨਾਂ ਦਾ ਛਿਲਕਾ ਅਲੱਗ ਕਰ ਲੈਣਾ ਤੇ ਆਪਾਂ ਇਹਨੂੰ ਛਿਲਕੇ ਨੂੰ ਉਤਾਰ ਦੇਵਾਂਗੇ। ਟਮਾਟਰਾਂ ਦਾ ਸਾਰਿਆਂ ਦਾ ਲਹਿ ਗਿਆ। ਟਮਾਟਰਾਂ ਨੂੰ ਆਪਾਂ ਨੂੰ ਬਾਹਰ ਕੱਢ ਲੈਂਦੇ ਆ ਤੇ ਅੰਬੀਆਂ ਨੂੰ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ, ਫਿਰ ਨੈਕਸਟ ਪ੍ਰੋਸੈਸ ਕਰਦੇ ਆ। ਬਣੇ ਰਹੋ ਵੀਡੀਓ ਦੇ ਨਾਲ। ਸਾਰੇ ਟਮਾਟਰਾਂ ਦਾ ਛਿਲਕਾ ਨੇ ਆਪਾਂ ਨੇ ਉਤਾਰ ਲਿਆ ਤੇ ਟਮਾਟਰ ਕੱਢਦੇ ਆ ਹੁਣ ਬਾਹਰ। ਦੇਖੋ, ਪੂਰੇ ਇੱਕਦਮ ਸੌਫਟ ਹੋ ਗਏ। ਟੇਸਟੀ ਟੇਸਟੀ ਯਮੀ ਯਮੀ ਤੁਹਾਨੂੰ ਬਣਾ ਕੇ ਖਵਾਉਂਦੇ ਆ। ਲਸਣ ਵੀ ਆਪਾਂ ਕੱਢ ਲਾਂਗੇ ਬਾਹਰ। ਬਸ ਕੱਲੀ ਅੰਬੀ ਨੂੰ ਥੋੜਾ ਜਿਹਾ ਹੋਰ ਸੇਕ ਲਵਾਵਾਂਗੇ, ਮੈਂਗੋਜ਼ ਨੂੰ। ਬਾਕੀ ਆਪਣਾ ਜਿਹੜਾ ਮਟੀਰੀਅਲ ਉਹ ਰੈਡੀ ਆ। ਇੱਧਰ ਕਰੋ ਕੈਮਰਾ। ਲੋ ਗਾਇਜ਼, ਅੰਬੀਆਂ ਵੀ ਆਪਣੀਆਂ ਹੋ ਗਈਆਂ ਅੰਦਰ ਤੋਂ ਸੌਫਟ। ਇਹਨਾਂ ਨੂੰ ਵੀ ਕੱਢਦੇ ਆਪਾਂ ਬਾਹਰ। ਮੇਰੇ ਪਤੀ ਦੇਵ ਕਹਿੰਦੇ, "ਉੱਚੀ ਬੋਲ, ਉੱਚੀ ਬੋਲ, ਉੱਚੀ ਬੋਲ।" ਤੁਹਾਨੂੰ ਸਾਰਿਆਂ ਨੂੰ ਸੁਣ ਰਿਹਾ ਨਾ ਮੇਰੀ ਉੱਚੀ ਆਵਾਜ਼? ਸਾਰੀਆਂ ਅੰਬੀਆਂ ਨੂੰ ਬਾਹਰ ਕੱਢ ਲਿਆ। ਜਿਹੜੀ ਕੋਈ ਆਪਾਂ ਨੂੰ ਹਾਰਡ ਲੱਗਦੀ ਹੈ, ਉਹਨੂੰ ਆਪਾਂ ਸੈਂਟਰ 'ਚ ਰੱਖ ਦੇਵਾਂਗੇ। ਜਿਹੜੀਆਂ ਹੋ ਗਈਆਂ, ਉਹਨਾਂ ਨੂੰ ਕੱਢ ਲਓ ਬਾਹਰ। ਫਿਰ ਕਰਦੇ ਆ ਨੈਕਸਟ ਪ੍ਰੋਸੈਸ।
ਚਲੋ। ਲੋ ਗਾਇਸ, ਹੁਣ ਆਪਾਂ ਇਹਨਾਂ ਨੂੰ ਛਿਲਕੇ ਤੋਂ ਅਲੱਗ ਕਰ ਲੈਣਾ। ਅਲੱਗ ਕਰਕੇ ਆਪਾਂ ਪਾਵਾਂਗੇ ਚੌਪਰ ਦੇ ਵਿੱਚ। ਛਿਲਕਾ ਕੱਢੋ ਬਾਹਰ। ਨੈਕਸਟ ਲਓ। ਗਰਮ ਬਹੁਤ ਆ, ਤੁਸੀਂ ਥੋੜਾ ਜਿਹਾ ਠੰਡਾ ਕਰਕੇ ਵੀ ਕਰ ਸਕਦੇ ਹੋ। ਆਪਾਂ ਗਰਮ ਗਰਮ ਹੀ ਪੰਗੇ ਲੈ ਰਹੇ ਆ। ਤੇ ਮੈਂ ਤੁਹਾਨੂੰ ਸਾਰੀਆਂ ਕੱਢ ਕੇ ਛਿਲਕੇ ਦੇ ਵਿੱਚੋਂ ਗਾਇਸ ਫਿਰ ਮਿਲਦਾ। ਲੋ ਗਾਇਸ, ਆਪਾਂ ਸਾਰੀ ਕੱਢ ਕੇ ਅੱਡ ਕਰ ਲਈ ਹੈ। ਇਹ ਆਪਣੇ ਛਿਲਕੇ ਤੇ ਇਹ ਆਪਣੀਆਂ ਹੈਗੀਆਂ ਅੰਬੀਆਂ। ਇਹਨੂੰ ਆਪਾਂ ਚੌਪਰ ਦੇ ਵਿੱਚ ਪਾ ਲਿਆ ਤੇ ਇਹ ਵਾਲੇ ਜਿਹੜੇ ਆਪਾਂ ਟਮਾਟਰ ਚੌਪ ਕੀਤੇ ਸੀ, ਸੌਰੀ, ਫਰਾਈ ਕੀਤੇ ਸੀ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੇ ਆ। ਤੇ ਆਪਣਾ ਚੌਪਰ ਛੋਟਾ ਗਾ, ਵੱਡਾ ਚੌਪਰ ਦਾ ਬਲੇਡ ਗੁੰਮ ਚੁੱਕਿਆ, ਇਸ ਕਰਕੇ ਤੁਸੀਂ ਸੀਰੀਅਸ ਨਹੀਂ ਲੈਣਾ ਇਸ ਚੀਜ਼ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ ਪੁਦੀਨਾ ਤੇ ਧਨੀਆ। ਸਾਰਾ ਕੁਝ ਪਾ ਕੇ ਦਿਖਾਉਣਾ ਮੈਂ ਤੁਹਾਨੂੰ, ਚੌਪ ਤਾਂ ਹੋ ਜਾਊਗਾ। ਤੇ ਇਹਦੇ ਵਿੱਚ ਪਾਵਾਂਗੇ ਕੱਚਾ ਪਿਆਜ਼ ਕੱਟ ਕੇ। ਠੀਕ ਹੈ, ਮੈਂ ਥੋੜਾ ਜਿਹਾ ਇਹਨੂੰ ਚੌਪ ਕਰ ਲਾਂ, ਫਿਰ ਤੁਹਾਨੂੰ ਮਿਲਦਾ। ਲੋ ਗਾਇਸ, ਮਟੀਰੀਅਲ ਆਪਣਾ ਸਾਰਾ ਮਿਕਸ ਹੋ ਗਿਆ। ਬਿਨਾਂ ਕੁੰਡੇ ਤੋਂ ਕੁੰਡੇ ਵਾਲੀ ਚਟਨੀ ਰੈਡੀ ਹੈ। ਰੈਡੀ ਨਹੀਂ ਹੈ ਹਜੇ, ਇਹ ਤਾਂ ਫਿੱਕੀ ਵਾਲੀ ਹੈ। ਤੇ ਇੱਧਰ ਆਪਾਂ ਕੜਾਈ ਦੇ ਵਿੱਚ ਲਾਵਾਂਗੇ ਇਹਨੂੰ ਤੜਕਾ। ਤੇਲ ਆਪਣਾ ਹੋ ਗਿਆ ਗਰਮ, ਜਿਹਦੇ 'ਚ ਆਪਾਂ ਕੀਤੇ ਸੀ ਫਰਾਈ। ਇਹ ਵਾਲੀ ਚਟਨੀ ਨੂੰ ਇਹਦੇ ਵਿੱਚ ਕਰੋ ਐਡ। ਦੇਖੋ, ਬਿਲਕੁਲ ਕੁੰਡੇ ਵਾਲੀ ਲੱਗ ਰਹੀ ਹੈ ਨਾ, ਐਂ ਲੱਗ ਰਹੀ ਹੈ ਕਿ ਮਿਕਸੀ 'ਚ ਆਪਾਂ ਉਹਦੇ 'ਚ ਬਣਾਈ ਹੈ। ਬਿਨਾਂ ਕੁੰਡੇ ਤੋਂ ਕੁੰਡੇ ਵਾਲੀ ਬਣਾਤੀ ਆਪਾਂ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਮਸਾਲੇ ਐਡ। ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਤੁਸੀਂ ਆਪਦੇ ਟੇਸਟ ਅਕੋਰਡਿੰਗ ਪਾ ਲਿਓ, ਨਮਕ, ਚਾਟ ਮਸਾਲਾ, ਗ੍ਰੀਨ ਚਿੱਲੀ। ਮੇਰੇ ਕੋਲੇ ਗਾਈਜ਼ ਇਹ ਪੀਸੀ ਹੋਈ ਹੈਗੀ ਹੈ। ਜੇ ਤੁਹਾਡੇ ਕੋਲੇ ਪੀਸੀ ਹੋਈ ਨਹੀਂ ਹੈਗੀ ਤਾਂ ਤੁਸੀਂ ਉਹਦੇ ਵਿੱਚ ਹੀ ਗ੍ਰਾਈਂਡ ਕਰ ਸਕਦੇ ਹੋ। ਤਾਂ ਕਰਕੇ ਆਪਾਂ ਨੇ ਇਹਦੇ ਵਿੱਚ ਇਹੀ ਪਾਤੀ ਪੀਸੀ ਹੋਈ ਗ੍ਰੀਨ ਚਿੱਲੀ। ਤੇ ਹੁਣ ਕਰਦੇ ਹਾਂ ਮਿਕਸ। ਜ਼ਿਆਦਾ ਕੁਛ ਨਹੀਂ ਪਾਇਆ ਆਪਾਂ, ਬਸ ਥੋੜਾ ਜਿਹਾ ਇਹਦਾ ਪਾਣੀ ਸੁਕਾ ਲਈਏ, ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ। ਚਟਨੀ ਬਣ ਕੇ ਆਪਣੀ ਰੈਡੀ ਹੈ, ਬਿਨਾਂ ਕੁੰਡੇ ਤੋਂ ਕੱਚੇ mango ਦੀ ਚਟਪਟੀ ਯਮੀ ਯਮੀ ਚਟਨੀ। ਇਹਨੂੰ ਤੁਸੀਂ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। Final look wait.
ਲੋ ਗਾਇਜ਼, ਆਪਣੀ ਚਟਨੀ ਬਣ ਕੇ ਰੈਡੀ ਹੈ, ਇੱਕਦਮ ਚਟਪਟੀ, ਯਮੀ ਯਮੀ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਕੱਚ ਦੇ ਬਾਉਲ ਦੇ ਵਿੱਚ। ਲੋ ਗਾਇਜ਼, ਆਪਣੀ ਚਟਨੀ ਬਣ ਕੇ ਰੈਡੀ ਹੈ। ਦੇਖੋ, ਇੱਕਦਮ ਯਮੀ ਯਮੀ ਆਂਦਾ ਨਾ ਪੂਰਾ ਕੁੰਡੇ ਵਾਲਾ ਟੈਕਸਚਰ, ਘੁਲੀ ਘੁਲੀ ਨਹੀਂਗੀ, ਸਾਰਾ ਕੁਝ ਅਲੱਗ-ਅਲੱਗ ਦਿਖ ਰਿਹਾ। ਤੇ ਖਾਣ 'ਚ ਵੀ ਮੈਂ ਟੇਸਟ ਕਰ ਲਈ, ਬਹੁਤ ਯਮੀ ਬਣੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦਿਖਾਇਓ, ਕਿਉਂਕਿ ਹੁਣ ਤਾਂ ਕੱਚੀਆਂ ਕੱਚੀਆਂ ਅੰਬੀਆਂ ਆ ਰਹੀਆਂ ਤੇ ਚਟਪਟੀ ਐ ਖੱਟੀ ਮਿੱਠੀ ਬਣੀ ਹੈ ਪੂਰੀ। ਜਿਹੜੀ ਨੂੰ ਖੱਟਾ ਖੱਟਾ ਖਾਣਾ ਪਸੰਦ ਆ, ਉਹਨਾਂ ਵਾਸਤੇ ਤਾਂ ਲਾਜਵਾਬ ਆ, ਲਾਜਵਾਬ, ਲਾਜਵਾਬ, ਯਮੀ, ਇੱਕ ਨੰਬਰ।